ਸਾਈਕਲ ਯਾਤਰਾ ਗੁਰੂ ਤੇਗ ਬਹਾਦਰ ਪਾਛੇ ਪਾਈ ਮਤੀ ਦਾਸ ਪਾਈ ਸਤੀ ਦਾਸ ਤੇ ਪਾਈ ਦਿਆਲਾ ਜੀ ਦੇ 350 ਸਾਲਾ ਦੇ ਸ਼ਹੀਦੀ ਸਥਾਨ ਗੁਰੂ ਤੇਗ ਬਹਾਦਰ ਪਾਛੇ ਦੇ ਜਨਮ ਸਥਾਨ ਗੁਰੂ ਕੇ ਮਹਿਲ ਦਿੱਲੀ ਤੋਂ ਸ਼ਿਸ਼ਕੰਤ ਤੋਂ ਚਲ ਕੇ ਰਾਜਪੁਰਾ ਪਹੁੰਚੀ वाहगुरु जी का खालसा वाहेगुरु जी की फते आज असी ਮਹਾਰਾਜਪੁਰਾ ਵਾਸੀ ਸਾਰੇ ਸੰਗਤ ਜੋ ਹੈ ਜੋ ਗੁਰਦੁਆਰਾ ਪ੍ਰਬੰਧ ਕਮੇਟੀ ਦਿੱਲੀ ਤੇ ਸਾਹਿਬਾ ਪ੍ਰਧਾਨ ਸਰਦਾਰ ਮਨਜੀਤ ਸਿੰਘ ਜੀ ਕੇ ਜੀ ਦੀ ਅਗਵਾਈ ਦੇ ਵਿੱਚ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜੀ ਦੇ 350 ਸਾਲਾ ਸ਼ਹੀਦੀ ਸਮਾਗਮ ਨੂੰ ਸਮਰਪਤ ਇੱਕ ਸਾਈਕਲ ਯਾਤਰਾ ਗੁਰਦੁਆਰਾ ਸੀਸਦਾਂ ਸਾਹਿਬ ਤੋਂ ਕੱਢ ਕੇ ਉਹ ਚੱਲ ਕੇ ਰਾਤ ਗੁਰਦੁਆਰਾ ਮੰਜੀ ਸਾਹਿਬ ਅੰਬਾਲਾ ਰੁਕੀ ਹੈ ਔਰ ਅੱਜ ਉਥੋਂ ਸਵੇਰੇ ਚੱਲ ਕੇ ਸੰਗਤਾਂ ਨੇ ਪਹਿਲਾਂ ਸ਼ੰਭੂ ਬਾਡਰ ਤੇ ਸਨਮਾਨ ਕੀਤਾ ਹੈ ਔਰ ਹੌਣ ਰਾਜਪੁਰਾ ਦੀ ਸਾਰੀ ਜੋ ਸੰਗਤ ਹੈ ਗੁਰਨਾਨਕ ਨਾਮ ਲੈਵਾ ਅਸੀਂ ਇੱਥੇ ਗगन ਚੌਕ ਤੇ ਖੜੇ ਆਂ ਔਰ ਉਹਨਾਂ ਦਾ ਜੋ ਸਵਾਗਤ ਹੈ ਉਹ ਕਰਨ ਦੇ ਲਈ ਸਾਰੀ ਸੰਗਤ ਇੱਥੇ ਪਹੁੰਚੀ ਹੈ ਔਰ ਅਸੀਂ ਸਾਰੀ ਸੰਗਤ ਨੂੰ ਬੇਨਤੀ ਕਰਦੇ ਆਂ ਕਿ ਆਪਣੇ ਜੀਵਨ ਦੇ ਵਿੱਚ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ 350 ਸਾਲਾਂ ਸ਼ੀਦੀ ਸਤਾਬ ਦੀ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਜੀ ਭਾਈ ਧਿਆਲਾ ਜੀ ਦੀ ਸ਼ੀਦੀ ਸਤਾਬ ਦੀ ਹੈ ਔਰ ਦਸ਼ਮੇਸ਼ ਪੀਤਾ ਸਹਿਬੇ ਕਮਾਲ ਸਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਗੁਰਤਾ ਗਦੀ ਦਿਵਸ ਨੂੰ ਸਮਰਪਿਤ ਇਹ ਸਮਾਗਮ ਬਹੁਤ ਚੜ੍ਹਦੀ ਕਲਾ ਦੇ ਨਾਲ ਸਮੁੱਚਾ ਪੰਜਾਬ ਹੀ ਨਹੀਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜੋ ਹੈ ਇਹ ਬੜੀ ਧੂਮ-ਕਾਮ ਦੇ ਨਾਲ ਮਨਾਇਆ ਜਾ ਰਿਹਾ ਹੈ ਅੱਜ ਉਸੇ ਲੜੀ ਤਾ ਜੀਕੇ ਸਾਹਿਬ ਆ ਰਹੇ ਨੇ ਔਰ ਅਸੀਂ ਸਾਰੇ ਉਹਨਾਂ ਦਾ ਸਵਾਗਤ ਕਰਨ ਦੇ ਲਈ ਖੜੇ ਆਂ ਪ੍ਰਧਾਨ ਸਾਹਿਬ ਇਸ ਤੋਂ ਬਾਅਦ ਵੀ ਜਰਗਤ ਇਤਨਾ ਆ ਰਿਹਾ ਨਾ ਕਿ ਕਿੱਥੇ ਜਾਓਗੇ ਕਿੱਥੇ ਕਿੱਥੇ ਹੋਗੇ ਕੀਤੀ ਲਗ ਸਮਾਪਤ ਹੋਊਗਾ ਜੀ ਦੇਖੋ ਇਹ ਜੋ ਸਾਈਕਲ ਯਾਤਰਾ ਹੈ 350 ਸਾਲਾ ਸ੍ਰੀ ਦੀ ਸਮਾਗਮ ਨੂੰ ਸਮਰਪਿਤ ਇਹ ਗੁਰਦੁਆਰਾ ਸੀਸਗੰਜ ਸਾਹਿਬ ਤੋਂ ਚੱਲੀ ਹੈ ਔਰ ਰਾਤ ਅੰਬਾਲੇ ਰੁਕੀ ਸੀ ਅੱਗੇ ਜਿਸ ਤਰ੍ਹਾਂ ਜਿਸ ਤਰ੍ਹਾਂ ਉਹਨਾਂ ਦਾ ਪ੍ਰੋਗਰਾਮ ਹੈ ਉਥੇ ਰੋਕੇ ਰਕੀਰ ਦੇ ਵਿੱਚ ਇਹਨਾਂ ਨੇ ਗੁਰੂ ਕੇ ਮੈਲ ਜੋ ਹੈ ਉਥੇ ਪਹੁੰਚਣਾ ਅੰਮ੍ਰਿਤਸਰ ਸਾਹਿਬ ਉਥੇ ਪਹੁੰਚ ਕੇ ਇਸ ਦੀ ਸਮਾਪਤੀ ਹੋਣੀ ਹੈ ਹੋਰ ਸੰਗਤਾਂ ਨੂੰ ਬੇਨਤੀ ਹੈ ਕਿ ਆਪਣੇ ਜੀਵਨ ਦੇ ਵਿੱਚ ਇਸ ਸਾਬ ਦੀ ਆਈ ਹੈ ਸਾਨੂੰ ਸਾਰਿਆਂ ਨੂੰ ਬਾਣੀ ਤੇ ਬਾਣੇ ਦਾ ਧਾਰਨੀ ਹੋ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਨਾਲ ਜੁੜ ਕੇ ਸਿੱਖੀ ਦੀ ਚੜ੍ਹਦੀ ਕਲਾ ਲਈ ਜੋ ਕਾਰਜ ਨੇ ਉਹ ਕਰਨੇ ਚਾਹੀਦੇ ਨੇ ਸਾਡੇ ਜੀਵਨ ਦੇ ਵਿੱਚ ਸ਼ਤਾਬ ਦੀ ਆਈ ਹੈ ਸਾਰਿਆਂ ਨੂੰ ਬੇਨਤੀ ਹੈ ਖਾਸ ਕਰਕੇ ਨੌਜਵਾਨਾਂ ਨੂੰ ਕਿ ਆਓ ਆਪਾਂ ਇਸ ਸਿੱਖੀ ਸਮਾਗਮ ਨੂੰ ਸਮਰਪਤ ਗੁਰੂ ਵਾਲੇ ਬਣੀ ਅਮਰਤਧਾਰੀ ਹੋਈਏ ਔਰ ਪੰਜ ਕਕਾਰਾਂ ਦੇ ਧਾਰਨੀ ਹੋ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਨਾਲ ਜੁੜ ਕੇ ਆਪਣਾ ਜੋ ਜੀਵਨ ਹੈ ਉਹ ਵਧੀਆ ਢੰਗ ਦੇ ਨਾਲ ਬਣਾਈਏ ਇਹ ਮੈਂ ਸਾਰਿਆਂ ਨੂੰ ਨੌਜਵਾਨਾਂ ਨੂੰ ਖਾਸ ਕਰਕੇ ਬੇਨਤੀ ਕਰਨਾ ਚਾਹੁੰਦਾ ਜੀ ਨੇ ਜੋ ਸਮਾਗਮ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੋ ਧੋਬੜੀ ਸਾਹਿਬ ਤੋਂ ਨਗਰ ਕੀਰਤਨ ਵੱਡੀ ਗਿਣਤੀ ਦੇ ਵਿੱਚ ਧੂਮ-ਧਾਮ ਦੇ ਨਾਲ ਚੱਲਿਆ ਸਮੁੱਚੇ ਦੇਸ਼ ਦੇ ਵਿੱਚੋਂ ਹੁੰਦਾ ਹੋਇਆ 19 ਤਰੀਕ ਨੂੰ ਗੁਰਦੁਆਰਾ ਦੋਗਨਵਰ ਸਾਹਿਬ ਤੋਂ ਚੱਲ ਕੇ ਰਾਜਪੁਰਾ ਰਾਜਪੁਰਾ ਤੋਂ ਅੰਮ੍ਰਿਤਸਰ ਪਹੁੰਚਣਾ ਹੈ ਔਰ 23 24 25 ਤਿੰਨ ਦਿਨ ਜਨਮ ਅਨੰਦਪੁਰ ਸਾਹਿਬ ਦੀ ਤਰਤੀ ਤੇ ਕਟੇਸ ਮਾਕਮ ਹੋਣੇ ਨੇ ਸੰਗਤਾਂ ਨੂੰ ਬੇਨਤੀ ਹੈ ਕਿ ਉਹਦੇ ਵਿੱਚ ਵੀ ਸਾਰਿਆਂ ਨੇ ਜੋ ਹੈ ਮੱਤਵਾਂ ਦੇ ਮਹੂਲੀਅਤ ਜੋ ਆ ਕਰਨੀ ਹੈ ਇਹ ਸਾਰੀ ਸੰਗਤ ਨੂੰ ਬੇਨਤੀ ਆਤ ਜੋੜ ਕੇ ਸਾਡਾ ਜਿਹੜਾ ਸਾਈਕਲ ਯਾਤਰਾ ਕੀਤੀ ਜਾਏ ਤੇ ਜਾਣਕਾਰੀ ਦੀ ਹੋਈ ਅ ਸਾਈਕਲ ਯਾਤਰਾ ਗੁਰੂ ਦੇਗ ਬਹਾਦਰ ਪਾਸ਼ਾ ਭਾਈ ਮਤੀਦਾਸ ਭਾਈ ਸਦੀਦਾਸ ਭਾਈ ਦਿਆਲਾ ਜੀ ਦੇ 350 ਸਾਲਾ ਉਹਨਾਂ ਦੇ ਸ਼ਹੀਦੀ ਸਥਾਨ ਤੋਂ ਗੁਰੂ ਦੇਗ ਬਹਾਦਰ ਪਾਸ਼ਾ ਦੇ ਜਨਮ ਸਥਾਨ ਗੁਰੂ ਕੇ ਮਹਿਲ ਦਿੱਲੀ ਤੋਂ ਸੀਸਗੰਜ ਤੋਂ ਚੱਲੇ ਸੀ ਅਸੀਂ 15 ਤਰੀਕ ਨੂੰ ਪਹਿਲਾ ਆਪਣਾ ਪਾਣੀ ਪਾਸੀ ਦੂਜਾ ਅੰਬਾੜੇ ਸੀ ਅੱਜ ਬਹੁਤ ਲੰਬਾ ਸਫ਼ਰ ਹੈ ਅਸੀਂ ਦੋ ਦਿਨਾਂ 'ਚ ਤਕਰੀਬਨ 230 ਕਿਲੋਮੀਟਰ ਕੀਤਾ ਅੱਜ 130 35 ਕਿਲੋਮੀਟਰ ਦਾ ਸਫ਼ਰ ਹੈ ਸਾਡਾ ਲੁਧਿਆਣੇ ਤੱਕ ਗੁਰੂ ਮਹਾਰਾਜ ਦੀ ਬਖਸ਼ਿਸ਼ ਹੈ ਔਰ ਜਿਹੜਾ ਅਸੀਂ ਮਕਸਦ ਲੈ ਕੇ ਚੱਲਿਆ ਮਕਸਦ ਲੈ ਕੇ ਚੱਲਿਆ ਕਿ ਗੁਰੂ ਤੇਗ ਬਹਾਦਰ ਪਾਸ਼ਾ ਨੇ ਸ਼ਹਾਦਤ ਦਿੱਤੀ ਹੈ ਧਰਮ ਪਰिवर्तन ਦੇ ਖਿਲਾਫ ਉਹ ਤਲਵਾਰ ਦੇ ਜ਼ੋਰ ਨਾਲ ਹੋਵੇ ਲਾਚਾਂ ਨਾਲ ਹੋਵੇ ਅੱਜ ਪੰਜਾਬ ਚ ਮਾਝਾ ਗੁਰਦਾਸਪੁਰ ਸੀ ਦੇਖੋ ਕਿਦਾਂ ਧਰਮ ਪਰਵਰਤਨ ਹੋਇਆ ਔਰ ਐਡੇ ਹੜ ਆਏ ਪਿਛਲੇ ਦਿਨਾਂ ਚ ਇਸੇ ਇਲਾਕੇ ਚ ਕੋਈ ਤੁਹਾਨੂੰ ਪਾਸਟਰ ਨਜ਼ਰ ਆਇਆ ਜਿਹੜਾ ਫੂਗ ਮਾਰ ਕੇ ਮਿਰਗੀ ਦਾ ਦੌਰਾ ਬੰਦ ਕਰ ਦਿੱਤਾ ਸੀਗਾ ਭਦਰ ਭੂਤ ਘੜ ਦਿੰਦਾ ਸੀਗਾ ਕਿਸੇ ਦੇ ਘਰ ਸੀਮੈਂਟ ਦੀ ਬੋਰੀ ਦਿੱਤੀ ਸਰੀਆ ਦਿੱਤਾ ਕਿਸਾਨ ਦੇ ਕਿਸੇ ਦੇ ਡੀਜ਼ਲ ਆ ਪੀਚ ਦਿੱਤਾ ਮੈਂ ਸਮਝਦਾ ਵਾਂ ਇਹ ਬਿਲਖਣ ਯਾਤਰਾ ਇਹ ਇੱਕ ਪਾਸੇ ਧਰਮ ਦਾ ਸੁਨੇਹਾ ਦੇ ਰਹੀ ਏ ਦੂਜੇ ਪਾਸੇ এনवायरमेंट ਦਾ ਮੇਰਾ ਹਾਲ ਦੇਖੋ ਗਲਾ ਕਿੰਦਾ ਖਰਾਬ ਹੈ ਅਸੀਂ ਦਿੱਲੀੋਂ ਚੱਲੇ ਆ ਦਿੱਲੀ ਦੇ ਵਿੱਚ ਪ੍ਰਦੂਸ਼ਨ ਕਿੱਡਾ ਹੈ ਔਰ ਕਮਾਲ ਦੀ ਗੱਲ ਇਹ ਹੈ ਕੋਈ ਪਾਰਟੀ ਆ ਜਵੇ ਕੋਈ ਆਖਦੀ ਹੈ ਜੀ ਪੰਜਾਬ ਦੇ ਕਿਸਾਨਾਂ ਨੇ ਪੜਾਈ ਛਾੜਤੀ ਉਹ ਭਾਈ ਪੰਜਾਬ ਹਰਿਆਣਾ ਔਰ ਹਿਮਾਚਲ ਉੱਤਰ ਪ੍ਰਦੇਸ਼ ਉਹ 1.5% ਪਰਾਲੀ ਦਾ ਫਰਕ ਹੈ 98.5% ਤੁਸੀਂ ਸਾਡੇ ਕਰਕੇ ਉਥੇ ਪ੍ਰਦੂਸ਼ਨ ਹੈ ਪੰਜਾਬ ਦਾ ਜਾਂ ਹਰਿਆਣਾ ਦਾ ਕਿਸਾਨ ਜਿਹੜਾ ਉਹ ਅਨਦਾਤਾ ਉਸ ਨੂੰ ਵਿਨਨ ਸ਼ੋ ਨਾ ਕੀਤਾ ਜਾਵੇ ਪ੍ਰਦੂਸ਼ਨ ਦਾ ਮੈਸੇਜ ਦੇ ਰਹੇ ਆ ਅਸੀਂ ਸਿਹਤ ਦਾ ਮੈਸੇਜ ਦੇ ਰਹੇ ਆ ਮੈਂ 67 ਸਾਲ ਦਾ ਮੇਰੇ ਨਾਲ 70 ਸਾਲ ਦੇ ਵੀ ਚੱਲ ਰਹੇ ਨੇ ਸਾਈਕਲ ਲੈ ਕੇ ਜੇ ਅਸੀਂ ਸਾਈਕਲ ਚਲਾ ਸਕਦੇ ਮੇਰਾ ਵਜ਼ਨ ਦੇਖੋ ਤੇ ਅੱਜ ਦਾ ਯੂਥ ਕਿਉਂ ਨਹੀਂ ਚਲਾ ਸਕਦਾ ਔਰ ਜਦੋਂ ਗੁਰੂਆਂ ਨੇ ਮੱਲ ਖਾੜੇ ਖੋਲੇ ਸੀ ਗਤਕੇ ਖੜਾਏ ਸੀ ਜਦੋਂ ਯੂਥ ਸੇ ਤਾਂ ਲੱਗੇਗਾ ਕਿ ਨਸ਼ੇ ਆਲ ਵੀ ਨਹੀਂ ਜਾਏਗਾ ਅਸੀਂ ਨਸ਼ਿਆ ਦੇ ਵੀ ਖਿਲਾਫ ਆ ਜਿਹੜੇ ਪੱਗਾਂ ਲਾ ਕੇ ਪਿੱਛੇ ਬੋਧੀਆਂ ਕਰ ਲੈਂਦੇ ਨੇ ਟੋਕੀਆਂ ਪਾ ਲੈਂਦੇ ਨੇ ਅਸੀਂ ਉਹਦੇ ਵੀ ਮੈਸੇਜ ਦੇ ਰਹੇ ਆ ਕਿ ਅੱਜ ਅਸੀਂ ਸਰਹੰਗ ਜਾਣਾ ਛੋਟੇ ਸਾਹਿਬਜ਼ਾਦੇ ਜਿੱਥੇ ਨੀ ਅੱਜ ਚੁਣੇ ਗਏ ਸੀਗੇ ਉਹ ਕੀ ਕਹਿੰਦੇ ਹੋਣਗੇ ਇਸ ਕਰਕੇ ਅਸੀਂ ਸਿੱਖੀ ਲਈ ਅਸੀਂ ਨੀਵ ਰੱਖੀ ਸੀ ਕਿ ਅੱਜ ਬੀਬੀਆਂ ਕੀ ਕਹਿੰਦੀਆਂ ਹੋਣਗੀਆਂ ਜਨਾਬ ਆਪਣੇ ਬੱਚਿਆਂ ਨੂੰ ਟੋਟੇ ਟੋਟੇ ਕਰਕੇ ਝੋਲੀਆਂ 'ਚ ਪਾਏ ਆਰੇ ਚੱਲੇ ਖੋਪੜੀਆਂ ਉਤਰੀਆਂ ਬੰਦ-ਬੰਦ ਕੱਟੇ ਗਏ ਮੈਂ ਸਮਝਦਾ ਹਾਂ ਇਹ ਸ਼ਹੀਦਾਂ ਨੂੰ ਸਮਰਪਿਤ ਆ ਖਾਸ ਤੌਰ ਤੇ ਮੈਂ ਦੋਵੇਂ ਮਾਤਾਵਾਂ ਨੂੰ ਮਾਤਾ ਨਾਨਕੀ ਜਿਹਨਾਂ ਗੁਰੂ ਸਾਹਿਬ ਦੇ ਮਾਤਾ ਸਨ ਗੁਰਤੇਗ ਬਾਦਸ਼ਾਹ ਦੇ ਔਰ ਮਾਤਾ ਗੁਜਰੀ ਜੀ ਅਸੀਂ ਇਹਨਾਂ ਨੂੰ ਸਮਰਪਿਤ ਆ ਅਸੀਂ ਭਾਈ ਲੱਖੀ ਸ਼ਾ ਵੰਜਾਰਾ ਭਾਈ ਜੱਤਾ ਤੇ ਭਾਈ ਮੱਖਣ ਸ਼ਾਲਪਾਣੇ ਨੂੰ ਸਮਰਪਿਤ ਹੈ ਜੇ ਪ੍ਰਧਾਨ ਸਾਹਿਬ ਜਿਹੜੇ ਜਥੇ ਦੇ ਵਿੱਚ ਬੀਬੀ ਗਾਇ ਜੀ ਸਾਹਿਬ ਕੀ ਰਿਕਾਰਡ ਉੱਥੇ ਜਾ ਕੇ ਧਰਮ ਬਰਬਤਨ ਕਰ ਲਿਆ ਇਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ ਹਾਂਜੀ ਜਿਹੜੀ ਬੀਬੀ ਜੱਥੇ ਤੇ ਗਈ ਸੀਗੀ ਅਰਨ ਦੇ ਬਾਦਸ਼ਾਹ ਦੇ ਬਰਪਰਕਾਰ ਬਰਕਾਰ ਤੋਂ ਨੂੰ ਲਾਉਣ ਲਈ ਬੀਬੀ ਸਰਬਜੀਤ ਕੌਰ ਉੱਥੇ ਜਾ ਕੇ ਧਰਮ ਬਰਬਤਨ ਕਰ ਲਿਆ ਵਿਆਹ ਕਰਾ ਲਿਆ ਨਕਾ ਕਰਾ ਲਿਆ ਤਾਂ ਇਹਨਾਂ ਬਾਰੇ ਤੁਹਾਡਾ ਕੀ ਕਹਿਣਾ ਜੀ ਮੈਂ ਸਮਝਦਾ ਮਾਂ ਕਿ ਜਿਹੜਾ ਇਹ ਅਸੀਂ ਯਾਤਰਾ ਕੱਢ ਰਹੇ ਹਾਂ ਨਾ ਇਹ ਮਜ਼ਬੂਤ ਕਰੇਗਾ ਸਿੱਖੀ ਦੇ ਵਿੱਚ ਵਾਪਸ ਇਹ ਆਪਣੀਆਂ ਕਦਰਾਂ ਕੀਮਤਾਂ ਨੂੰ ਮਜ਼ਬੂਤ ਕਰੇਗਾ ਇਹੀ ਪਰਪਸ ਹੈ ਸਾਡਾ ਤੁਸੀਂ ਇਹ ਦੇਖੋ ਤੁਸੀਂ ਮੈਨੂੰ ਇਹ ਸਵਾਲ ਕੀਤਾ ਮੈਂ ਰਸਤੇ 'ਚ ਆ ਰਿਹਾ ਵਾਂ ਮੈਂ 250 ਕਿਲੋਮੀਟਰ ਆਇਆ ਜੀਟੀ ਰੋਡ ਤੇ ਨਿਕਲੇ ਕੇ ਦੋ ਬੱਚੇ 8 ਸਾਲ ਦਾ ਔਰ ਸ਼ਾਇਦ 11 12 ਸਾਲ ਦਾ ਨਿਸ਼ਾਨ ਸਾਹਿਬ ਲੈ ਕੇ ਖੜੇ ਸਾਨੂੰ ਰਾਹ ਦੱਸ ਰਹੇ ਨੇ ਇਸ ਪਾਸੇ ਮੋੜੋ ਅਕੇ ਤੁਹਾਡਾ ਇੰਤਜ਼ਾਰ ਹੋ ਰਿਹਾ ਮੈਂ ਹਰਾਨ ਮੈਂ ਕਿਹਾ ਯਾਰ ਜੀਟੀ ਰੋਡ ਤੇ ਐਡਾ ਟ੍ਰੈਫਿਕ ਹੈ ਉੱਥੇ ਰਾਤੀਂ ਮੈਂ 12 ਵਜੇ ਪਹੁੰਚਿਆ ਮੰਜੀ ਸਾਹਿਬ ਉੱਥੇ 4 ਸਾਲ ਦੇ ਬੱਚੇ 5 ਸਾਲ ਦੇ 8 ਸਾਲ ਦੇ ਉਹ ਖੜੇ ਨੇ ਮੈਂ ਸਮਝਦਾ ਕਿ ਜਦੋਂ ਅਸੀਂ ਸਿੱਖੀ ਮਜ਼ਬੂਤ ਕਰਾਂਗੇ ਫਿਰ ਕਿਤੇ ਜਾ ਕੇ ਕੋਈ ਲਵ ਜਿਹਹਾਤ ਜਿਹੜਾ ਹੈ ਉਹ ਲਵ ਜਿਹਹਾਤ ਹੋਵੇ ਜਾਂ ਇਹ ਧਰਮ ਪਰिवर्तन ਹੋਵੇ ਈਸਾਈ ਦਾ ਮੈਂ ਸਮਝਦਾ ਇਹ ਨਹੀਂ ਹੋਏਗਾ ਕਿ ਇਸ ਤੋਂ ਗੁਰੇਜ਼ ਕਰਨਗੇ ਜਿਵੇਂ ਪ੍ਰਧਾਨ ਸਾਹਿਬ ਅੱਜ ਦਾ ਜਿਹੜੇ ਅਡੰਬਰ ਪ੍ਰਸਾਦ ਜਿਹੜੇ ਹੈਗੇ ਆ ਉਹ ਨੇ 20 ਪੰਜਾਬ ਦੇ ਲੱਖਾਂ ਗੱਡੀਆਂ 'ਚ ਘੁੰਮਦੇ ਆ ਤੁਸੀਂ ਸਾਈਕਲ 'ਤੇ ਘੁੰਮ ਰਹੇ ਹੋ ਕਿ ਤੁਹਾਨੂੰ ਕੋਈ ਗੁਰੂ ਸਾਹਿਬ ਦੀ ਅਪਰੰਤਾਰ ਸ਼ਕਤੀ ਹੈ ਜੀ ਕੋਈ ਦੇਖੋ ਜੀ ਮੁਬਾਰਕ ਹੈ ਜਿਹੜਾ ਕੋ ਗੱਡੀਆਂ ਹੈਗੀਆਂ ਪਰ ਗੱਡੀਆਂ ਹੁੰਦੇ ਹੋਏ ਕੱਲ ਮੇਰਾ ਸਨ ਸਮਾਜ ਨੇ ਸਵਾਗਤ ਕੀਤਾ ਕਰਨਾਲ ਉਹ ਬੜੇ ਮਾਪੋਜ ਸਨ ਔਰ ਉਹ ਕਹਿੰਦੇ ਮਜੀਦ ਤੁਨੂੰ ਦੇਖ ਕੇ ਤਾਂ ਅਸੀਂ ਵੀ ਚਲਾਵਾਂਗੇ ਮੈਨੂੰ ਬਾਬਾ ਭੂਰੀ ਆਲੇਆ ਦੇ ਨਾਲ ਮੁਲਾਕਾਤ ਹੋਈ ਧਾਮੀ ਸਾਹਿਬ ਨਾਲ ਮੁਲਾਕਾਤ ਹੋਈ ਆ 96 ਕਰੋੜੀ ਜੀ ਆਏ ਸੀ ਬਾਰਡਰ ਤੇ ਮੈਂ ਸਮਝਦਾ ਵਾਂ ਉਹ ਸਾਰੇ ਆਖਰੇ ਨੇ ਉਸ ਦਿਨ ਫਾਈਨਲ ਡੇ ਤੇ ਧਾਮੀ ਸਾਹਿਬ ਔਰ ਕਈ ਮਾਪੋਜ ਸਾਡ ਨਾਲ ਸਾਈਕਲ ਚਲਾਣਗੇ ਮੈਂ ਸਮਝਦਾ ਕਿ ਅਸੀਂ ਅਵੇਰਨੈਸ ਲਿਆ ਰਹੇ ਹਾਂ ਗਟਿਆ குரு ਦਵੇ ਤੁਹਾਨੂੰ ਉਸ ਤੋਂ ਵੀ ਵੱਡੀ ਰੱਖੋ ਵਾਜਾ ਜ ਰੱਖੋ ਲੇਕਿਨ ਸਿਹਤ ਦਾ ਧਿਆਨ ਰੱਖੋ ਇਹ ਗੁਰੂਆਂ ਨੇ ਤੁਹਾਨੂੰ ਦੱਸਿਆ ਸੀ ਤੁਹਾਡੀ ਸਿਹਤ ਮਜ਼ਬੂਤ ਹੋਏਗੀ ਮਜ਼ਬੂਤ ਸਿੱਖ ਬਣੋਗੇ ਮਜ਼ਬੂਤ ਹਿੰਦੁਸਤਾਨੀ ਬਣੋਗੇ ਅੱਜ ਇਸ ਸੈਕਲਿਆਤਰ ਵਿੱਚ ਸਮੂਹ ਸੰਗਤ ਨੂੰ ਕੀਰਤ ਸੰਦੇ ਦੇਣਾ ਜਾ ਰਿਹਾ ਹੈ ਮੈਂ ਇੱਥੋਂ ਇਲਾਕੇ ਦੀ ਸਮੂਹ ਸੰਗਤ ਨੂੰ ਸਾਡੇ ਐਸਜੀਪੀਸੀ ਦੇ ਮੈਂਬਰ ਸਾਹਿਬ ਸਾਡੇ ਯੂਥ ਦੇ ਪ੍ਰਧਾਨ ਸਾਹਿਬ ਇਹਨਾਂ ਨੇ ਬਾਹਰ ਦੇ ਸਾਨੂੰ ਜੀ ਆਇਆਂ ਆਖਿਆ ਉੱਥੇ ਬੀਬੀ ਮਕਪੈਰਪੁਰ ਵੀ ਸੀਗੇ ਮੈਂ ਸਮਝਦਾ ਵਾਂ ਕਿ ਮੈਂ ਇਹਨਾਂ ਸਾਰਿਆਂ ਦਾ ਧੰਨਵਾਦੀਆਂ ਸੀ ਲੇਟ ਹੋ ਗਿਆ ਫਿਰ ਵੀ ਐਡੀ ਗਿਣਤੀ ਵੱਡੀ ਜੀ ਸੰਗਤ ਇੱਥੇ